ਤਾਰਨ ਜਿਮਣੀ ਚੋਣ ਦਾ ਐਲਾਨ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਤਰਨਤਾਰਨ ਦੇ ਵੱਲੋਂ ਅ, ਤਰਨਤਾਰਨ ਚੋਣ ਕਮਿਸ਼ਨ ਦੇ ਵੱਲੋਂ ਜਿਮਣੀ ਚੋਣ ਦਾ ਐਲਾਨ ਜਿਹੜਾ ਹੋਇਆ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨਵੰਬਰ ਨੂੰ ਜਿਹੜਾ ਉਹ ਨਤੀਜਾ ਆਵੇਗਾ। ਜੀ ਹਾਂ, ਦੱਸ ਦਈਏ ਕਿ ਜਿੱਥੇ ਕਿ ਭਾਜਪਾ ਦੇ ਵੱਲੋਂ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਵੱਲੋਂ HarmeetSinghSandhu, ਕਾਂਗਰਸ ਪਾਰਟੀ ਦੇ ਵੱਲੋਂ ਕਰਨਵੀਰ ਸਿੰਘ ਬੁਰਜ ਅਤੇ ਅਕਾਲੀ ਦਲ ਦੇ ਵੱਲੋਂ ਜਿਹੜਾ ਉਹ ਬੀਬੀ ਸੁਖਵਿੰਦਰ ਕੌਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ ਅਤੇ ਆਜ਼ਾਦ ਤੌਰ ਤੇ ਹੁਣ ਤੱਕ ਵਾਲਮੀਕ ਸਮਾਜ ਦੇ ਵੱਲੋਂ ਹਰਵਿੰਦਰ ਕੌਰ ਉਸਮਾ ਜੀ ਜਿਹੜੇ ਆਜ਼ਾਦ ਤੌਰ ਤੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ। ਸੋ ਕੀ ਨਤੀਜੇ ਰਹਿਣ ਵਾਲੇ ਨੇ ਅਤੇ ਮੁੱਖ ਸਮੱਸਿਆਵਾਂ ਸ਼ਹਿਰ ਵਾਸੀਆਂ ਦਾ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਕੀ ਨੇ, ਇਹ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੁਝ ਲੋਕ ਜਿਹੜੇ ਨੇ ਉਹ ਮੌਜੂਦ ਨੇ ਸ਼ਹਿਰ ਦੇ, ਆਓ ਗੱਲਬਾਤ ਕਰ ਲੈਂਦੇ ਆ। ਐਂਡ ਕਰਾ ਦੀ ਮੇਰਾ ਭਰਾ। ਹਾਂਜੀ ਸਰ, ਜਿਵੇਂ ਕਿ ਜਿਮਣੀ ਚੋਣ ਦਾ ਐਲਾਨ ਹੋ ਚੁੱਕਾ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਚੌਦਾਂ ਨੂੰ ਰਿਜ਼ਲਟ ਹੈ। ਤੁਸੀਂ ਤਰਨਤਾਰਨ ਤੋਂ ਬਿਲੋਂਗ ਕਰਦੇ ਹੋ, ਕੀ ਮੁਸ਼ਕਲਾਂ ਨੇ ਸ਼ਹਿਰ ਦੀਆਂ ਤੇ ਕੀ ਅ, ਜਿਹੜਾ ਵੀ ਆਵੇ ਕਿਵੇਂ ਦੇ ਕੰਮ ਜਿਹੜੇ ਨੇ ਉਹ ਰਹਿਣ ਵਾਲੇ ਨੇ, ਜਰੂਰ ਦੱਸਿਓ ਜੀ।
ਅੱਛਾ ਜੀ, ਮੁਸ਼ਕਲਾਂ ਤਾਂ ਵੇਖੋ ਹੁਣ ਇੰਨੀਆਂ ਜ਼ਿਆਦਾ ਵਾ ਜਿਹੜੀਆਂ ਦੱਸੀਆਂ ਨਹੀਂ ਜਾ ਸਕਦੀਆਂ।
ਅੱਛਾ ਜੀ।
ਮੇਨ ਇਹ ਆ ਵੀ ਕੋਈ ਵੀ ਵਿਕਾਸ ਨਹੀਂ ਹੋਇਆ ਪਿਛਲੇ ਚਾਰ ਸਾਲਾਂ ਦੇ ਵਿੱਚ, ਸ਼ਹਿਰ ਦਾ ਇੱਕ ਪਰਸੈਂਟ ਵਿਕਾਸ ਨਹੀਂ ਹੋਇਆ।
ਅੱਛਾ ਜੀ।
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਕੈਂਡੀਡੇਟ ਉਹ ਆਵੇ ਜਿਹੜਾ ਸ਼ਹਿਰ ਦੇ ਘੱਟੋ ਘੱਟ ਗਲੀਆਂ ਬਾਜ਼ਾਰ ਜਿਹੜਾ ਨਰਕ ਪਿਆ ਨਾ ਗਲੀਆਂ ਦੇ ਵਿੱਚ, ਉਹ ਨਿਕਲੇ।
ਜੀ ਜੀ। ਅੱਛਾ ਜੀ।
ਅਸੀਂ ਇਸ ਕਰਕੇ ਚੰਗਾ ਕੈਂਡੀਡੇਟ ਚਾਹੁੰਦੇ ਹਾਂ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਜਿਹੜਾ ਸ਼ਹਿਰ ਦਾ ਵਿਕਾਸ ਕਰ ਸਕੇ।
ਅੱਛਾ ਜੀ।
ਪਿਛਲੇ ਟਾਈਮਾਂ ਦੇ ਵਿੱਚ ਤਾਂ ਕੋਈ ਵਿਕਾਸ ਨਹੀਂ ਹੋਇਆ, ਲੋਕਾਂ ਨੂੰ ਧੱਕੇ ਹੀ ਖਾਣੇ ਪਏ ਆ।
ਅੱਛਾ ਜੀ, ਅ, ਕੀ ਕਹਿਣਾ ਚਾਹੋਗੇ ਸਰ, ਜਿਵੇਂ ਹੁਣ ਗਿਆਰਾਂ ਨਵੰਬਰ ਨੂੰ ਵੋਟਾਂ ਆ ਰਹੀਆਂ ਨੇ ਤਾਂ ਚੌਦਾਂ ਨੂੰ ਇਸ ਦਾ ਰਿਜ਼ਲਟ ਹੈ, ਤੇ ਕਿਸ ਤਰੀਕੇ ਦਾ ਮਾਹੌਲ ਰਹਿਣਾ ਚਾਹੀਦਾ ਹੈ, ਇਸ ਤੇ ਪ੍ਰਸ਼ਾਸਨ ਦੀ ਕਿਵੇਂ ਦੀ ਜਿਹੜੀ ਆ ਉਹ ਅ, ਨਜ਼ਰ ਰਹਿਣੀ ਚਾਹੀਦੀ ਹੈ?
ਮਾਹੌਲ ਤਾਂ ਵੇਖੋ ਜੀ, ਇਹ ਸ਼ਾਂਤੀਪੂਰਵਕ ਇਲੈਕਸ਼ਨ ਹੋਣੀ ਚਾਹੀਦੀ ਆ, ਕੋਈ ਇਹ 'ਚ ਝਗੜਾ ਨਹੀਂ ਹੋਣਾ ਚਾਹੀਦਾ, ਕੋਈ ਦੰਗਾ ਫਸਾਦ ਨਹੀਂ ਹੋਣਾ ਚਾਹੀਦਾ ਇੱਕ, ਕਿਉਂਕਿ ਲੋਕ ਬੜੇ ਅੱਕੇ ਪਏ ਆ ਇਹਨਾਂ ਦੰਗਿਆਂ ਤੋਂ ਵੀ ਅੱਕੇ ਪਏ, ਸਾਰੇ ਕੰਮਾਂ ਤੋਂ ਅੱਕੇ।
ਜੀ ਜੀ। ਜੀ ਜੀ।
ਲੋਕ ਤਾਂ ਹੁਣ ਸਿਰਫ ਇਹੋ ਚਾਹੁੰਦੇ ਆ ਵੀ ਸਾਡਾ ਪਰਿਵਾਰ ਸੇਫ ਹੋਵੇ, ਜਿੱਥੇ ਵੀ ਜਾਈਏ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਹੋਵੇ, ਗਲੀਆਂ ਬਾਜ਼ਾਰ ਚੰਗੇ ਬਣੇ ਹੋਣ, ਇਹੋ ਸਹੂਲਤਾਂ ਚਾਹੁੰਦੇ ਲੋਕੀ ਜੀ।
ਜੀ। ਅੱਛਾ ਜੀ। ਅੱਛਾ ਜੀ, ਕੀ ਮੇਨ ਮੁਸ਼ਕਲਾਂ ਨੇ? ਚਾਹੇ ਕੂੜੇ ਦੀ ਡੰਪ ਦੀ ਬੜੀ ਮੰਗ ਉੱਠਦੀ ਹੈ ਤੇ ਹੋਰ ਕਿਹੜੀ ਮੇਨ ਮੁਸ਼ਕਲਾਂ ਕੀ ਨੇ ਸ਼ਹਿਰ ਦੀਆਂ?
ਡੰਪ ਦੀ ਮੁਸ਼ਕਲ ਜੇ ਮੇਨ ਸ਼ਹਿਰ ਦੀਆਂ, ਜੇ ਤਰਨਤਾਰਨੋਂ ਕਿਸੇ ਨੇ ਅੰਮ੍ਰਿਤਸਰ ਜਾਣਾ, ਜਲੰਧਰ ਜਾਣਾ, ਜਾ ਹੀ ਨਹੀਂ ਸਕਦਾ, ਫਾਟਕ ਬੰਦ ਰਹਿੰਦੇ ਆ।
ਅੱਛਾ ਜੀ।
ਸ਼ਹਿਰ ਮੇਨ ਜਿਹੜੀ ਤਰਨਤਾਰਨ ਲਈ ਪ੍ਰੋਬਲਮ ਆ ਉਹ ਫਾਟਕ ਆ।
ਅੱਛਾ ਜੀ।
ਕੋਈ ਵੀ ਫਾਟਕ ਦੇ ਇੱਕ ਐਸਾ ਪੁਲ ਨਹੀਂ ਬਣਿਆ ਜੀ ਵੀ ਇੱਕ ਬੰਦ ਹੋਵੇ ਤੇ ਅਸੀਂ ਦੂਜੇ ਫਾਟਕ ਤੇ ਨਹੀਂ ਜਾ ਸਕੀਏ।
ਅੱਛਾ ਜੀ।
ਤੇ ਇੱਥੇ ਲੰਬੀਆਂ ਲਾਈਨਾਂ ਜਿਹੜੀਆਂ ਨਾ ਉਹ ਕਿਲੋ ਕਿਲੋਮੀਟਰ ਤੱਕ ਲੰਬੀ ਲਾਈਨ ਲੱਗੀ ਹੁੰਦੀ ਹੈ ਜੀ।
ਜੀ ਜੀ ਜੀ। ਹੁਣ ਵੈਸੇ ਵੇਖਿਆ ਜਾਵੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜਿਮਣੀ ਚੋਣ ਹੋਣੀ ਨਹੀਂ ਸੀ ਚਾਹੀਦੀ, ਅਹ ਚਲੋ ਐਮਐਲਏ ਸਾਹਿਬ ਜਿਹੜੇ ਸੀਗੇ ਉਹ ਪੂਰੇ ਪੰਜ ਸਾਲ ਪੂਰੇ ਕਰਕੇ ਜਾਂਦੇ ਤਾਂ ਗੱਲ ਹੋਰ ਹੋਣੀ ਸੀ, ਲੇਕਿਨ ਫਿਰ ਵੀ ਜਿਮਣੀ ਚੋਣ ਹੋ ਰਹੀ ਹੈ, ਇਸ ਨੂੰ ਕਿਵੇਂ ਵੇਖਦੇ ਜੀ?
ਨਹੀਂ, ਚੋਣ ਹੋਣੀ ਤਾਂ ਬਹੁਤ ਜ਼ਰੂਰੀ ਸੀ ਜੀ।
ਜੀ ਜੀ ਜੀ।
ਜ਼ਰੂਰੀ ਇਸ ਕਰਕੇ ਹੀ ਵੀ ਸ਼ਹਿਰ ਦਾ ਕੰਮ ਹੀ ਠੱਪ ਹੋਇਆ ਪਿਆ ਸੀ, ਕੋਈ ਵਿਕਾਸ ਵੱਲ ਕਿਸੇ ਐਮਐਲਏ ਦੀ ਤਵੱਜੋ ਹੀ ਨਹੀਂ ਦਿੱਤੀ ਗਈ, ਨਾ ਪਿਛਲੇ ਪੰਜ ਸਾਲ ਦਿੱਤੀ ਗਈ, ਨਾ ਹੁਣ ਦਿੱਤੀ ਗਈ ਆ।
ਜੀ ਜੀ ਜੀ। ਜੀ ਜੀ।
ਤੇ ਹੁਣ ਹੀ ਥੋੜ੍ਹੀ ਜਿਹੀ ਆਸ ਆ ਵੀ ਆਖਰੀ ਟਾਈਮ ਆ, ਜੇ ਹੁਣ ਇਲੈਕਸ਼ਨ ਨਹੀਂ ਹੁੰਦੀ, ਹੁਣ ਵਿਕਾਸ ਨਹੀਂ ਹੁੰਦਾ ਤੇ ਫਿਰ ਪੰਜ ਸਾਲ ਵੇਟ ਕਰਨੀ ਪਊਗੀ।
ਜੀ ਜੀ ਜੀ। ਜੀ, ਕੀ ਉਮੀਦ ਨੇ, ਕੀ ਆਸ ਹੈ ਕਿ ਸੱਤਾ ਧਿਰ ਨੇ ਇੱਕ ਹੁਣ ਆਪਣਾ ਜਿਹੜਾ ਉਮੀਦਵਾਰ ਜਿਹੜਾ ਦੇਤਾ ਹੈ ਸ਼ਹਿਰ ਨੂੰ?
ਵੇਖੋ ਜੀ, ਹੁਣ ਤਾਂ ਲੋਕਾਂ ਨੂੰ ਉਮੀਦ ਤਾਂ ਹੈਗੀ ਆ, ਇਸੇ ਚੀਜ਼ ਤੇ ਤੇ ਉਮੀਦ ਆ ਵੀ ਹੁਣ ਸ਼ਹਿਰ ਲਈ ਗ੍ਰਾਂਟਾਂ ਮਿਲਣਗੀਆਂ, ਕੋਈ ਨਾ ਕੋਈ ਜਾਂਦੀ ਬਹਾਰ ਦਾ ਜਿਹੜਾ ਗੱਫਾ ਵਾ ਉਹ ਸ਼ਹਿਰ ਨੂੰ ਵਿਕਾਸ ਵਾਲੇ ਬੰਨੇ ਲੈ ਜਾਊਗਾ।
ਜੀ। ਅੱਛਾ ਜੀ।
ਸਾਰੇ ਲੋਕਾਂ ਦੀ ਇਹੋ ਹੀ ਤਮੰਨਾ ਵਾ ਵੀ ਜਿਹੜਾ ਵੀ ਆਵੇ ਹੁਣ ਸ਼ਹਿਰ ਦਾ ਵਿਕਾਸ ਘੱਟੋ ਘੱਟ ਹੋ ਜੇ,
ਜੀ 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 ਸ਼ਹਿਰ ਦੇ ਨਾਲ ਨਾਲ ਪਿੰਡਾਂ ਦਾ ਕਿਵੇਂ ਵੇਖਦੇ ਹੋ ਜੀ?
ਕਿਉਂਕਿ ਪਿੰਡਾਂ ਦੇ ਵਿੱਚ ਵੀ ਵੇਖੋ ਫੰਡ ਜਿਹੜਾ ਹੁਣ ਦੱਸ ਰਹੇ ਆ, ਜਿਹੜਾ ਅਖਬਾਰਾਂ 'ਚ ਆ ਰਿਹਾ ਵੀ ਫੰਡ ਦਿੱਤਾ ਗਿਆ ਵਾ, ਉਹ ਪਿੰਡਾਂ ਦਾ ਵੀ ਵਿਕਾਸ ਹੋਊਗਾ, ਪਿੰਡਾਂ ਦੀਆਂ ਵੀ ਗਲੀਆਂ ਮਹੱਲੇ ਬਣਨਗੇ ਤੇ ਸ਼ਹਿਰ ਦਾ ਵੀ ਬਣੂਗਾ।
ਜੀ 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 ਹੜ੍ਹਾਂ ਦੀ ਵੀ ਬੜੀ ਵੱਡੀ ਮਾਰ ਵੱਜੀ ਪੰਜਾਬ ਨੂੰ, ਇਸ ਇਲਾਕੇ ਦੇ ਬੜੇ ਲੋਕ ਜਿਹੜੇ ਦਰਿਆ ਦੇ ਕੰਢੇ ਵੀ ਰਹਿਣ ਵਾਲੇ ਨੇ ਉਹਨਾਂ ਨੂੰ ਮਾਰ ਵੱਜੀ। ਕਿਵੇਂ ਦੇ ਉਪਰਾਲੇ ਸਰਕਾਰਾਂ ਨੂੰ ਕਰਨੇ ਚਾਹੀਦੇ ਜੀ?
ਸਰਕਾਰਾਂ ਨੂੰ ਵੇਖੋ ਜੀ ਫੌਰੀ ਮਦਦ ਦੇਣੀ ਚਾਹੀਦੀ ਹੈ, ਜਿਹੜੀ ਫੌਰੀ ਦਿੱਤੀ ਨਹੀਂ ਜਾ ਰਹੀ।
ਅੱਛਾ ਜੀ।
ਕਈ ਕਈ ਮਹੀਨੇ ਮਹੀਨੇ ਲੰਘ ਜਾਂਦੇ ਆ ਵੀ ਉਹਨਾਂ ਦੀ ਇਨਕੁਆਇਰੀਆਂ ਕਰਨ ਦੇ ਵਿੱਚ ਵੀ ਕਿਹਦਾ ਕੀ ਨੁਕਸਾਨ ਹੋਇਆ, ਕਿਹਦਾ ਕੀ ਹੋਇਆ। ਫੌਰੀ ਮਦਦ ਜਿਵੇਂ ਹੁਣ ਮੋਦੀ ਸਾਹਿਬ ਆਏ ਸੀ, ਉਹਨਾਂ ਨੇ ਫੌਰੀ ਸੋਲਾਂ ਸੌ ਕਰੋੜ ਰੁਪਈਆ ਦਿੱਤਾ।
ਜੀ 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 ਜੀ
ਇਹਦਾ ਰੌਲਾ ਇਹ ਪੈ ਗਿਆ ਜੀ ਇਹ ਸੋਲਾਂ ਸੌ ਕਰੋੜ ਦਿੱਤਾ ਜੀ, ਇਹ ਕੱਖ ਵੀ ਨਹੀਂ ਦਿੱਤਾ ਗਿਆ ਜੀ। ਉਹਨਾਂ ਨੇ ਇਹ ਫੌਰੀ ਮਦਦ ਦਿੱਤੀ ਫੌਰੀ, ਬਾਕੀ ਉਹਨਾਂ ਕਿਹਾ ਵੀ ਉਹਨਾਂ ਦੀ ਟੀਮ ਜਿਹੜੀਆਂ ਆ ਰਹੀਆਂ ਉਹ ਮਦਦ ਵਾਸਤੇ ਆਪੋ ਆਪਣੀ ਇਨਕੁਆਇਰੀ ਕਰ ਰਹੀਆਂ ਵੀ ਕੀ ਕੀ ਨੁਕਸਾਨ ਹੋਇਆ ਵਾ, ਬਾਕੀ ਫੰਡ ਤਾਂ ਲਿਆਉਣੇ ਆ।
ਜੀ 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 ਜੀ
ਲੇਕਿਨ ਇੱਥੇ ਆਪਸੀ ਲੜਾਈ ਸ਼ੁਰੂ ਹੋ ਜਾਂਦੀ ਹੈ ਜਿੱਥੇ ਇਹ ਕੰਮ ਸਾਰਾ ਖਰਾਬ ਹੋ ਜਾਂਦਾ ਵਾ।
ਅੱਛਾ ਜੀ। ਸੋ ਮੇਨ ਮੰਗ ਇਹੀ ਹੈ ਕਿ ਵਿਕਾਸ ਹੋਵੇ, ਜਿਹੜਾ ਵੀ ਆਵੇ ਵਿਕਾਸ ਜੀ।
ਵਿਕਾਸ ਹੋਣਾ ਚਾਹੀਦਾ, ਲੋਕੀ ਵਿਕਾਸ ਚਾਹੁੰਦੇ ਆ ਜੀ, ਲੋਕੀ ਕਿ ਇਹਨਾਂ ਦੀ ਲੜਾਈ ਨਹੀਂ ਚਾਹੁੰਦੇ, ਇਹਨਾਂ ਦੀਆਂ ਭਾਸ਼ਣਬਾਜ਼ੀ ਨਹੀਂ ਚਾਹੁੰਦੇ, ਲੋਕੀ ਵਿਕਾਸ ਚਾਹੁੰਦੇ ਆ।
ਲੋਕ ਉਹ ਲੋਕੀ ਵਿਕਾਸ।
ਹਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਆਪਣਾ ਪਿੰਡ ਕੰਡਿਆਲਾ ਜੀ।
ਵੀਰ ਜੀ ਕਿਹੜਾ ਪਿੰਡ ਆਪਣਾ? ਇਹ ਹਲਕਾ ਤਰਨਤਾਰਨ 'ਚ ਹੀ ਆਉਂਦਾ ਜੀ।
ਹਾਂਜੀ ਹਾਂਜੀ ਭਾਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਚੋਣਾਂ ਦੀ ਹੋਈ ਹੈ, ਐਲਾਨ ਹੋਇਆ ਗਿਆਰਾਂ ਤਰੀਕ ਨੂੰ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ, ਚੌਦਾਂ ਨੂੰ ਰਿਜ਼ਲਟ ਆ ਰਿਹਾ, ਕਿਵੇਂ ਦਾ ਨੁਮਾਇੰਦਾ ਤੇ ਕਿਵੇਂ ਦੇ ਵਿਕਾਸ ਪੱਖੋਂ ਜਿਹੜਾ ਆਪਣਾ ਹਲਕਾ ਜਿਹੜਾ ਵਾਂਝਾ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਤਾਂ ਇਹੋ ਮੰਗ ਹੈ ਜਿਹੜਾ ਵੀ ਨੁਮਾਇੰਦਾ ਚੁਣਿਆ ਜਾਵੇ ਵਧੀਆ ਹੋਵੇ, ਸ਼ਹਿਰ ਦਾ ਵਿਕਾਸ ਕਰੇ, ਸਾਡੇ ਸ਼ਹਿਰ ਦੀ ਕਾਨੂੰਨ ਵਿਵਸਥਾ ਵਧੀਆ ਰਹੇ, ਨਗਰ ਨਿਗਮ ਦੇ ਸੁਧਾਰ ਆਵੇ।
ਜੀ ਜੀ
ਆਹ ਦੇਖੋ ਕਿੰਨੇ ਕੂੜੇ ਦੇ ਢੇਰ ਲੱਗੇ ਆ, ਸੀਵਰੇਜ ਬੰਦ ਪਏ ਨੇ, ਇਹਨਾਂ 'ਤੇ ਕੰਮ ਕੀਤਾ ਜਾਵੇ ਤਾਂ ਜੋ ਵਿਕਾਸ ਵਧੀਆ ਹੋਵੇ, ਵਧੀਆ ਕੰਮ ਹੋਵੇ, ਕਿਸੇ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ, ਕਾਨੂੰਨ ਵਿਵਸਥਾ ਵਧੀਆ ਹੋਵੇ।
ਜੀ ਅੱਛਾ ਜੀ ਕਾਨੂੰਨ ਵਿਵਸਥਾ ਵਧੀਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਉਮੀਦ ਹੈ ਕਿ ਹੁਣ ਦੱਸਿਆ ਜਾਂਦਾ ਕਿ ਜਿਹੜੀਆਂ ਪਾਰਟੀਆਂ ਸੱਤਾ 'ਚ ਹੁੰਦੀਆਂ ਸਰਕਾਰ ਵੀ ਉਹਨਾਂ ਦੀ ਹੁੰਦੀ ਹੈ, ਤਾਂ ਸੱਤਾ ਧਿਰ ਦੇ ਜੇ ਨੁਮਾਇੰਦੇ ਜਿੱਤਦੇ ਨੇ ਜਾਂ ਜਿਹੜਾ ਵੀ ਜਿੱਤੇ, ਕਿਵੇਂ ਦੇ ਪਿੰਡਾਂ ਦੇ ਵਿੱਚ ਵੀ ਕੰਮ ਹੋਣ ਵਾਲੇ ਨੇ ਜੀ?
ਬਹੁਤ ਕੰਮ ਜੀ ਪਿੰਡਾਂ 'ਚ ਹੋਣ ਵਾਲੇ, ਬਹੁਤ ਜ਼ਿਆਦਾ ਕੰਮ ਖਰਾਬ ਨੇ, ਬਾਜ਼ਾਰ ਕੱਚੇ ਨੇ, ਬਹੁਤ ਜ਼ਿਆਦਾ ਕੰਮ ਖਰਾਬ। ਬਸ ਜਿਹੜੀ ਪਾਰਟੀ ਆਵੇ ਵਿਕਾਸ ਕਰੇ, ਨਿਰਪੱਖ ਹੋ ਕੇ ਵਿਕਾਸ ਕਰੇ, ਕਿਸੇ ਤਰ੍ਹਾਂ ਦਾ ਇੱਕ ਬੰਨੇ ਕੰਮ ਨਾ ਹੋਵੇ, ਸਭ ਨੂੰ ਬਰਾਬਰ ਅਧਿਕਾਰ ਮਿਲਣ।
ਜੀ ਜੀ ਧੰਨਵਾਦ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ, ਕੀ ਹਾਲ ਚਾਲ ਜੀ?
ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ।
ਠੀਕ ਠਾਕ ਜੀ। ਸਰ ਜਿਵੇਂ ਕਿ ਹੁਣ ਜਿਮਣੀ ਚੋਣ ਦਾ ਐਲਾਨ ਹੋਇਆ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਕਿਵੇਂ ਦੇ ਸ਼ਹਿਰ ਦੇ ਵਿਕਾਸ ਜਿਹੜੇ ਰਹਿੰਦੇ ਨੇ, ਕਿ ਕਿਵੇਂ ਦਾ ਨੁਮਾਇੰਦਾ ਆਵੇ, ਕਿ ਜਿਹੜੀਆਂ ਹੁਣ ਵੋਟਾਂ ਹੋਣ ਤੋਂ ਬਾਅਦ ਜਿਹੜਾ ਕਿਹੜੇ ਕੰਮ ਤੁਸੀਂ ਵੇਖਦੇ ਹੋ ਕਿ ਜਿਹੜੀਆਂ ਮੁਸ਼ਕਲਾਂ ਕੀ ਨੇ ਮੇਨ?
ਹੋਰ ਤੇ ਵੇਖੋ ਜੀ, ਅੱਜ ਤੱਕ ਕੁਝ ਉਹਨਾਂ ਕੀਤਾ ਕੁਝ ਨਹੀਂ ਗਾ, ਤੇ ਹੁਣ ਥੋੜ੍ਹਾ ਜਿਹਾ ਹਰਮੀਤ ਆਇਆ ਤੇ ਹਰਮੀਤ ਨੇ ਹੁਣ ਪੈਸਾ ਪੂਸਾ ਵੀ ਲਿਆ ਵਾ ਤੇ ਕੰਮ ਵੀ ਸ਼ੁਰੂ ਹੋ ਗਿਆ ਵਾ।
ਜੀ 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 ਅੱਛਾ ਜੀ।
ਜੇ ਰਹੂਗਾ ਤੇ ਸ਼ਹਿਰ ਦੇ ਵੀ, ਪਿੰਡਾਂ ਦੇ ਵੀ ਬੜੇ ਕੰਮ ਹੋਣਗੇ।
ਅੱਛਾ ਜੀ।
ਇਹ ਹਰਮੀਤ ਨੂੰ ਆਉਣਾ ਚਾਹੀਦਾ ਬਸ।
ਮੌਜੂਦਾ ਸਰਕਾਰ ਦੇ ਤੁਸੀਂ ਨੁਮਾਇੰਦੇ ਤੋਂ ਮਤਲਬ ਕਹਿ ਰਹੇ ਹੋ?
ਹਾਂਜੀ, ਹੁਣ ਜਿਹੜੀ ਸਰਕਾਰ ਜ- ਹਰਮੀਤ ਆਮ ਆਦਮੀ ਪਾਰਟੀ ਆਇਆ ਨਾ।
ਜੀ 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 ਤੁਹਾਡਾ ਮੰਨਣਾ ਹੈ ਕਿ ਮੌਕਾ ਵੀ ਸੱਤਾ ਧਿਰ ਦੇ ਉਮੀਦਵਾਰ ਨੂੰ ਦਿੱਤਾ ਜਾਵੇ ਜੀ?
ਤੇ ਹਾਂਜੀ ਹਾਂਜੀ ਬਿਲਕੁਲ ਸੱਤਾਧਾਰ, ਕਿਉਂਕਿ ਕੰਮ ਹੀ ਤਾਂ ਹੋਣੇ ਆ।
ਅੱਛਾ ਜੀ। ਕਿਹੜੇ ਮੇਨ ਵਿਕਾਸ ਪੱਖੋਂ ਜਿਹੜਾ ਅਜੇ ਵੀ ਪਛੜਿਆ ਹੈ ਸ਼ਹਿਰ ਤਰਨਤਾਰਨ, ਪਿੰਡ, ਹਲਕਾ?
ਆਪਣੇ ਸ਼ਹਿਰ ਵਿੱਚ ਤਾਂ ਤਕਰੀਬਨ ਹਰਮੀਤ ਦੇ ਹੁੰਦੇ ਹੀ ਕੰਮ ਹੋਏ, ਉਦੋਂ ਬਾਅਦ ਤਾਂ ਹੋਏ ਕੋਈ ਨਹੀਂ ਗੇ।
ਅੱਛਾ ਜੀ।
ਤੇ ਕਈ ਸੜਕਾਂ ਵੀ ਇਹ ਖਰਾਬ ਆ। ਉਹ ਰੇਲਵੇ ਫਾਟਕ ਜਿਹੜਾ ਉਹ ਪੁਲ ਬਣਨ ਡਿਆ, ਬ੍ਰਿਜ, ਉਹ ਵੀ ਅਜੇ ਲੇਟ ਹੋਣ ਡਿਆ ਵਾ।
ਜੀ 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 ਜੀ
ਉਹ ਵੀ ਸ਼ਾਇਦ ਦਸੰਬਰ ਤੱਕ ਬਣ ਜਾਵੇ।
ਜੀ
ਤੇ ਬਾਕੀ ਰੋਹੀ ਜਿਹੜੀ ਆ ਇਹ ਠੀਕ ਆ, ਇਹਨਾਂ ਨੇ ਥੋੜ੍ਹੀ ਚੌੜੀ ਘੱਟ ਕੀਤੀ ਆ ਕਿ ਖਤਰਾ ਬੜਾ ਬਣਿਆ ਹੋਇਆ ਸੀ, ਪਰ ਬਚਾਅ ਹੋ ਗਿਆ ਵਾ।
ਜੀ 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 ਅੱਛਾ ਜੀ।
ਤਾਂ ਹੁਣ ਉਹਦੇ ਵਿੱਚ ਯਾਨੀ ਕਿ ਰੋਹੀ ਨੂੰ ਥੋੜ੍ਹਾ ਜਿਹਾ ਨਾ ਸਹੀ ਕਰਨ, ਥੋੜ੍ਹੀ ਡੂੰਘੀ ਕਰ ਦੇਣ ਤੇ ਪਾਣੀ ਜੇ ਆ ਜਾਵੇ ਨਿਕਾਸ ਉਹਦਾ ਹੋ ਜਾਵੇ ਚੰਗੀ ਤਰ੍ਹਾਂ।
ਜੀ ਜੀ ਧੰਨਵਾਦ।
ਬਾਕੀ ਸੀਵਰੇਜ ਸੂਵਰੇਜ ਦਾ ਬ- ਤਕਰੀਬਨ ਸ਼ਹਿਰ 'ਚ ਅੱਗੇ ਵੀ ਠੀਕ ਠਾਕ ਹੀ ਚੱਲ ਰਿਹਾ, ਵਧੀਆ।
ਜੀ ਜੀ ਠੀਕ ਹੈ, thank you.
ਹਾਂ।
ਮੇਨ ਮੁਸ਼ਕਲਾਂ ਸਰ ਜਿਹੜੀਆਂ ਕੀ ਵੇਖਦੇ ਹੋ ਤਰਨਤਾਰਨ ਸ਼ਹਿਰ ਦੀਆਂ?
ਤਰਨ ਤਾਰਨ ਦੀਆਂ ਸਰ ਮੁਸ਼ਕਲਾਂ ਹੀ ਮੁਸ਼ਕਲਾਂ, ਚੰਗਾ ਕੰਮ ਕਿਹੜਾ ਹੈਗਾ ਤੇ ਸਰ ਕੀ ਹੋ ਰਿਹਾ ਵਾ, ਮਤਲਬ ਟ੍ਰੈਫਿਕ ਤੋਂ ਲੈ ਕੇ ਤੇ ਕਿਹੜਾ ਜਿਹੜਾ ਕੰਮ ਜਿਹੜਾ ਠੀਕ ਹੈਗਾ ਦੱਸੋ ਤੁਸੀਂ, ਠੀਕ ਹੈ ਜੀ।
ਅੱਛਾ ਜੀ। ਅੱਛਾ ਜੀ। ਜੀ।
ਤੇ ਬਾਕੀ ਵੀ ਮੁਸ਼ਕਲਾਂ ਇਹ ਆ ਵੀ ਮਤਲਬ ਆਨਲਾਈਨ ਚਲਾਨ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਚਲਾਨ ਹੋ ਜਾਂਦਾ ਵਾ।
ਆਨਲਾਈਨ ਚਲਾਨ ਹੋ ਜਾਂਦਾ।
ਆਹੋ, ਤੁਰੇ ਜਾਂਦੇ ਆ, ਚਲਾਨ ਕਰ ਦਿੰਦੀ ਪੁਲਿਸ, ਠੀਕ ਹੈ ਨਾ।
ਜੀ ਜੀ।
ਉਹਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਵੀ ਮਤਲਬ ਕੀ ਹੈ ਤੇ ਕੀ ਨਹੀਂ। ਮਤਲਬ ਇੱਕ ਪੁਲਿਸ ਵੀ ਬੇ ਬੇਕੰਟਰੋਲ ਹੋਈ ਫਿਰਦੀ ਆ, ਸਾਰੇ ਦਿਨ ਧੱਕੇ ਹੋਣ ਡੇ ਲੋਕਾਂ ਨਾਲ।
ਅੱਛਾ ਜੀ। ਅੱਛਾ ਜੀ।
ਆਮ ਜਨਤਾ ਦਾ ਪੀਸ ਰਹੀ ਹੈ ਕੰਮ ਦੇ ਵਿੱਚ, ਤੁਹਾਨੂੰ ਵੀ ਪਤਾ ਸਾਰੀ ਗੱਲ ਦਾ ਕੀ ਹੋ ਰਿਹਾ ਵਾ, ਠੀਕ ਹੈ ਜੀ।
ਜੀ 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 ਜੀ
ਤੇ ਲੋਕਾਂ ਦੇ ਮੁੱਦੇ ਹੀ ਮੁੱਦੇ ਵੇਖੋ ਹੁਣ, ਹੜ੍ਹ ਪੀੜਤਾਂ ਲਈ ਕੋਈ ਮਸਲਾ ਨਹੀਂ ਹੈਗਾ ਵਿੱਚ ਸਰਕਾਰ ਦਾ ਵੀ, ਮੰਨ ਲਓ ਕੋਈ ਉਹਨਾਂ ਨੇ ਹੈਲਪ ਕੀਤੀ ਹੋਵੇ ਕੋਈ ਵੀ, ਆਮ ਲੋਕ ਹੀ ਕਰ ਰਹੇ ਉਹਦੇ ਵਿੱਚ ਵੀ, ਠੀਕ ਹੈ ਜੀ।
ਜੀ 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 ਜੀ
ਠੀਕ ਹੈ, ਡੁੱਬੇ ਆ ਉਹਦੇ ਵਿੱਚ ਕਿਸੇ ਨੇ ਪੁੱਛਿਆ ਨਹੀਂ ਆ।
ਜੀ ਜੀ
ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦਾ ਤੇ ਉਹਦੇ 'ਚ ਮੰਨ ਲਓ ਮਿੰਟ 'ਚ ਹੀ ਪਰਚਾ ਦਰਜ ਤੇ ਉਸੇ ਗੱਡੀਆਂ ਪਹੁੰਚ ਜਾਂਦੀਆਂ ਵਾ।
ਜੀ ਜੀ ਜੀ
ਜਦੋਂ ਕਣਕਾਂ ਨੂੰ ਅੱਗ ਲੱਗਦੀ ਆ ਉਦੋਂ ਮਤਲਬ ਗੱਡੀਆਂ ਕਿਉਂ ਨਹੀਂ ਪਹੁੰਚਦੀਆਂ ਸਰਕਾਰ ਦੀਆਂ, ਠੀਕ ਹੈ ਜੀ।
ਜੀ ਜੀ ਜੀ
ਸੋਚਣ ਵਾਲੀਆਂ ਗੱਲਾਂ ਇਹ ਵੀ ਆਪਣੇ ਹੈਂ।
ਜੀ ਜੀ ਜੀ
ਮੁੱਦੇ ਤੇ ਬਹੁਤ ਹੈਗੇ ਆ, ਲੰਮੇ ਚੌੜੇ ਮੁੱਦੇ ਆ, ਜਦੋਂ ਮਰਜ਼ੀ ਵੱਲੋਂ ਗੱਲ ਕਰੀਏ ਆਪਾਂ, ਇਹ ਮੁੱਦੇ ਦਾ ਕੋਈ ਐਂਡ ਥੋੜ੍ਹਾ ਹੈਗਾ ਇਹਨਾਂ ਦਾ। ਸਰਕਾਰ ਨੇ ਕੀਤਾ ਕੀ ਹੈਗਾ ਅਜੇ ਤੱਕ ਕੋਈ? ਲੋਕਾਂ ਦੇ ਨੁਕਸਾਨ ਹੀ ਹੋ ਰਹੇ ਆ, ਕਤਲ ਨੇ ਰੋਜ਼ ਹੋ ਰਹੇ, ਤੁਹਾਨੂੰ ਵੀ ਪਤਾ ਇਹ ਚੀਜ਼ ਦਾ, ਭਲੀ ਭਾਂਤ ਜਾਣਦੇ ਤੁਸੀਂ ਵੀ ਇਸ ਚੀਜ਼ ਨੂੰ।
ਜੀ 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 ਹੁਣ ਕੀ ਉਮੀਦ ਹੈ ਕਿ ਗਿਆਰਾਂ ਨਵੰਬਰ ਨੂੰ ਵੋਟਾਂ ਪੈ ਰਹੀਆਂ ਨੇ ਤਰਨਤਾਰਨ ਹਲਕੇ ਦੇ ਵਿੱਚ, ਫਿਰ ਕਿਹੜਾ ਜਿਹੜਾ ਵੀ ਨੁਮਾਇੰਦਾ ਆਵੇ ਉਹ ਕਿਵੇਂ ਦਾ ਵਿਕਾਸ ਕਰੇ ਤਰਨਤਾਰਨ ਦਾ?
ਵੇਖੋ ਜੀ, ਵਿਕਾਸ ਦੇ ਵਿੱਚ ਤੇ ਇਹ ਵੀ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਵੀ ਹੋਣੀਆਂ ਚਾਹੀਦੀਆਂ ਵਾ। ਵਿਕਾਸ ਤੇ ਇੱਕ ਨੁਮਾਇੰਦੇ ਨੇ ਆਣ ਕੇ ਕੀ ਕਰ ਲੈਣਾ ਤਰਨ ਤਾਰਨ ਦਾ? ਮੰਨ ਲਓ ਇਹ ਸਿਸਟਮ ਸਾਰਾ ਹੀ ਬਦਲਣ ਵਾਲਾ ਵਾ, ਸਿਸਟਮ ਸਾਰਾ ਉੱਪਰੋਂ ਲੈ ਕੇ ਥੱਲੇ ਤੱਕ ਸਾਰਾ ਕੰਮ ਖਰਾਬ ਹੋਇਆ ਪਿਆ ਵਾ, ਭ੍ਰਿਸ਼ਟ ਸਾਰਾ ਸਿਸਟਮ ਚੱਲ ਰਿਹਾ, ਠੀਕ ਹੈ ਜੀ।
ਅੱਛਾ ਜੀ।
ਆਹ ਉਹਦੇ ਮਤਲਬ ਨੁਮਾਇੰਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਚੰਗਾ ਆਣ ਕੇ ਤਰਨ ਤਾਰਨ ਦਾ ਕੋਈ ਕਰ ਸਕੂਗਾ।
ਕੋਈ ਨਹੀਂ ਲੱਗਦਾ।
ਆਹ ਸਾਨੂੰ ਤਾਂ ਆਸ ਨਹੀਂ ਹੈਗੀ ਕਿਸੇ ਤੋਂ, ਠੀਕ ਹੈ ਜੀ।
ਅੱਛਾ ਜੀ।
ਆਹ ਵੀ ਅੱਜ ਇਹਦੇ ਲਾ
ਜੀ। ਇਹਨਾਂ ਨੂੰ ਸਲਾਹ ਕੀ ਦੇਣੀ ਚਾਹੋਗੇ, ਜਿਹੜਾ ਵੀ ਬਣਦਾ ਉਹਨੂੰ ਕੀ ਸਲਾਹ ਦੇਣੀ ਚਾਹੋਗੇ ਵੀ ਤਰਨਤਾਰਨ ਦੇ ਕਿਵੇਂ ਦੇ ਕੰਮ ਹੋਣੇ ਚਾਹੀਦੇ?
ਵੇਖੋ ਜੀ, ਡਿਵੈਲਪਮੈਂਟ ਵੀ ਤਰਨ ਤਾਰਨ ਦੀ ਹੋਣੀ ਚਾਹੀਦੀ ਹੈ। ਜਿਹੜੇ ਇੰਨੇ ਕੰਮ ਰੁਕੇ ਹੋਏ ਆ, ਮੰਨ ਲਓ ਵੇਖ ਲਓ ਵੀ ਸੜਕਾਂ ਦਾ ਬੁਰਾ ਹਾਲ ਆ, ਜੇ ਤੁਹਾਨੂੰ ਜਾਓਗੇ ਸੜਕਾਂ ਦਾ ਨੁਕਸਾਨ ਕਿੰਨਾ ਹੋ ਰਿਹਾ, ਠੀਕ ਹੈ ਜੀ।
ਜੀ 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 ਜੀ
ਉਹ ਵਿਕਾ- ਵਿਕਾਸ ਕਰੇ, ਲੋਕਾਂ ਦੀ ਦੁੱਖ ਦਰਦ ਸੁਣੇ, ਲੋਕਾਂ ਦੀ ਮੇਰੀ ਮੰਨ ਲਓ ਬੜੀਆਂ ਤਕਲੀਫਾਂ ਹੈਗੀਆਂ ਜਿਹੜੀਆਂ ਸੁਣਨ ਵਾਲੀਆਂ ਵਾ, ਸਰਕਾਰ ਸੁਣ ਕੇ ਰਾਜੀ ਨਹੀਂ ਹੈਗੀ।
ਜੀ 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 ਜੀ
ਜੋ ਵੋਟ ਬੋਰਡਾਂ ਨੇ ਜ਼ੋਰ ਦਿੱਤਾ, ਐਡਾਂ ਨੇ ਜ਼ੋਰ ਦਿੱਤਾ ਹੈ ਵੀ ਅਸੀਂ ਆਹ ਕਰਤਾ, ਉਹ ਕਰਤਾ। ਮੈਡੀਕਲ ਸਹੂਲਤ ਕਿਸੇ ਨੂੰ ਮਿਲ ਨਹੀਂ ਰਹੀ। ਤੁਸੀਂ ਆਪ ਸਿਆਣੇ ਦੇਖ ਲਓ ਵੀ ਮੈਡੀਕਲ ਕਿੱਥੋਂ।
ਜੀ ਜੀ ਸਰਕਾਰ ਤੇ ਕਹਿੰਦੀ ਦਸ ਲੱਖ ਦਾ ਬੀਮਾ ਕਰਾਤਾ ਅਸੀਂ।
ਦਸ ਲੱਖ ਦਾ ਬੀਮਾ ਪਾਸ ਕਿੱਥੇ ਹੋਇਆ ਪਾਸ? ਉਹਦੇ ਕਾਗਜ਼ਾਂ ਹੀ ਫਾਰਮ ਹੀ ਭਰੀ ਜਾ ਰਹੇ, ਉੱਥੋਂ ਆਰਡਰ ਤੇ ਕਿਤੇ ਹੋਏ ਨਹੀਂ ਹੈਗੇ ਹਾਲੇ ਅੱਜ ਤੱਕ। ਦੱਸੋ ਤੁਸੀਂ, ਜੇ ਤੁਹਾਨੂੰ ਲੱਗਦਾ ਵੀ ਪਾਸ ਹੋ ਗਿਆ ਤੇ ਫਿਰ ਠੀਕ ਮੰਨ ਲੈਂਦੇ ਅਸੀਂ ਵੀ।
ਅੱਛਾ ਅੱਛਾ ਜੀ। ਅੱਛਾ ਜੀ।
ਸਰਕਾਰ ਇਹਦਾ ਕੋਈ ਦੇਵੇ ਨਾ ਪ੍ਰਮਾਣ ਵੀ ਦੇਵੇ ਵੀ ਅਸੀਂ ਪਾਸ ਕਰਤਾ ਉਹ ਤਾਂ ਠੀਕ ਹੈ ਜੀ।
ਜੀ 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 ਜੀ
ਤਰਨ ਤਾਰਨ ਜਿਮਨੀ ਚੋਣ, ਤਰਨ ਤਾਰਨ ਦੇ ਫਾਰਮ ਫੇਕ ਭਰੀ ਜਾਣ ਡੇ ਹੁੰਦੇ, ਉਹਦਾ ਭਰਨ ਦਾ ਤਾਂ ਫਾਇਦਾ ਕੋਈ ਨਹੀਂ ਹੈਗਾ ਨਾ ਸਰ, ਠੀਕ ਹੈ।
ਜੀ ਲਾਲ ਲਕੀਰ ਵਾਲੀਆਂ ਰਜਿਸਟਰੀਆਂ ਦੀ ਸ਼ੁਰੂਆਤ ਵੀ ਤਰਨਤਾਰਨ ਹੋਈ ਹੈ।
ਆਹੋ, ਵੇਖੋ ਜੀ, ਇਹ ਹੁਣ ਕੀ ਆ, ਹੁਣ ਲਾਲ ਲਕੀਰ ਦੀਆਂ ਰਜਿਸਟਰੀਆਂ ਦੀ ਗੱਲ ਕਰੀਏ ਤੇ ਬੜੇ ਲੰਮੇ ਚੌੜੇ ਕੰਮ ਹੈਗੇ ਆ ਸਾਰੇ, ਘਰ ਸੋਚਣ ਵਾਲੀਆਂ ਵੇਖਣ ਵਾਲੀਆਂ ਗੱਲਾਂ ਵਾ ਵੀ ਮੰਨ ਲਓ ਸਰਕਾਰ ਨੇ ਤੇ ਮੰਨ ਲਓ ਵੀ ਜ਼ਮੀਨਾਂ ਦੇ ਕਬਜ਼ੇ ਕਰਨ ਦੇ ਜ਼ੋਰ ਧਰਿਆ ਆ ਵਾ। ਹੁਣ ਮੰਨ ਲਓ ਤੁਹਾਨੂੰ ਉਧਰ ਦੇਖੋ ਤੇ ਉਹ ਕਹਿੰਦੇ ਪੰਚਾਇਤਾਂ ਮਤੇ ਪਾ ਕੇ ਦੇਵੇ ਵੀ ਜ਼ਮੀਨਾਂ ਵੇਚਣੀਆਂ ਵਾ, ਠੀਕ ਹੈ ਜੀ, ਪੰਚਾਇਤੀ ਜ਼ਮੀਨਾਂ ਵੇਚਣ ਦੇ।
ਜੀ ਜੀ
ਇਹਦਾ ਮਤਲਬ ਖਜ਼ਾਨੇ 'ਚ ਪੈਸੇ ਨਹੀਂ ਹੈਗੇ ਸਰਕਾਰ ਕੋਲ।
ਜੀ
ਬਾਦਲ ਦੀ- ਚਲੋ ਅਸੀਂ ਬਾਦਲ ਨੂੰ ਚੰਗਾ ਨਹੀਂ ਗਿਣਦੇ, ਕਿ ਸਰਕਾਰ ਨੂੰ ਚੰਗਾ ਨਹੀਂ ਗਿਣਦੇ, ਉਦੋਂ ਕਹਿੰਦੇ ਹੁੰਦੇ ਇਹ ਖਜ਼ਾਨਾ ਕਾਹਦਾ ਆਇਆ, ਪੀਪਾ ਆਇਆ ਜੇ ਖਾਲੀ ਆ, ਠੀਕ ਹੈ ਜੀ।
ਜੀ
ਅੱਜ ਉਹ ਬੋਲ ਨਹੀਂ ਰਹੇ, ਅੱਜ ਤਰਲੇ ਕੱਢ ਰਹੇ ਵੀ ਐਨ ਆਰ ਆਈ ਵੀਰਾਂ ਨੂੰ ਵੀ ਖਜ਼ਾਨੇ 'ਚ ਪੈਸੇ ਪਾਓ ਸਾਡੇ, ਅਸੀਂ ਲੋਕਾਂ ਦੀ ਪ- ਮਦਦ ਕਰੀਏ, ਰੰਗਲਾ ਪੰਜਾਬ ਬਣਾਈਏ। ਹੁਣ ਚਾਰ ਲਗਭਗ ਸਾਢੇ ਤਿੰਨ ਚਾਰ ਸਾਲ ਹੋ ਗਏ ਤਾਂ ਹਾਲੇ ਰੰਗਲਾ ਪੰਜਾਬ ਹੀ ਨਹੀਂ ਬਣਿਆ ਸਾਡੇ ਕੋਲ, ਤੇ ਕੀ ਕਰ ਲਾਂਗੇ?
ਜੀ ਜੀ ਧੰਨਵਾਦ ਧੰਨ- ਧੰਨਵਾਦ।
ਠੀਕ ਹੈ ਜੀ, thank you ਜੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੈਂ ਮੈਨੂੰ ਰਹਿਣ ਦਿਓ ਤੁਸੀਂ ਨਾ ਕਹੋ, ਨਹੀਂ ਪਲੀਜ਼, ਉਹ ਮੈਨੂੰ ਤੁਸੀਂ, ਮੇਰਾ ਨਾਮ ਮਨਿੰਦਰ ਸਿੰਘ, ਰਹਿਣ ਦਿਓ ਤੁਸੀਂ।
ਨਹੀਂ, ਕੀ ਨਾਮ ਕੀ ਆਪਣਾ ਸਰ? ਸਰ, ਕਿਵੇਂ ਵੇਖਦੇ ਹੋ ਜਿਹੜਾ ਜਿਮਣੀ ਚੋਣ ਦਾ ਐਲਾਨ ਹੋਇਆ ਤੇ ਮੁਸ਼ਕਲਾਂ ਕੀ ਨੇ ਸ਼ਹਿਰ ਦੀਆਂ ਤੇ ਕਿਵੇਂ ਹੱਲ ਹੋਣੇ ਜੀ?
ਉਸ ਤਰ੍ਹਾਂ ਗੱਲ ਕਰ ਲਓ। ਸ਼ਹਿਰ ਦੀਆਂ ਮੁਸ਼ਕਲਾਂ ਤੁਸੀਂ ਵੇਖਣੀ ਦੇ ਜੇ ਕਿ ਵੀ ਇਹ ਕਿੰਨਾ ਰਸ਼ ਆ।
ਅੱਛਾ ਜੀ, ਮੇਨ ਟ੍ਰੈਫਿਕ ਦੀ ਮੰਨਦੇ ਹੋ?
ਹੈ ਜੀ, ਟ੍ਰੈਫਿਕ ਦਾ
ਉਮੀਦ ਕੀ ਹੈ ਵੀ ਅ, ਜਿਹੜਾ ਵੀ ਬਣੇ ਉਸ ਨੂੰ ਸਲਾਹ ਕੀ ਦੇਣੀ ਚਾਹੋਗੇ?
ਲਾ ਇਹੋ ਹੀ
ਤਰਨਤਾਰਨ ਦੀ ਆਵਾਮ ਜਿਹਨੂੰ ਵੀ ਮੌਕਾ ਦਿੰਦੀ ਹੈ, ਕਿਹੜੇ ਮੁਸ਼ਕਲਾਂ ਨੂੰ ਉਹ ਪਹਿਲ ਦੇ ਆਧਾਰ ਤੇ ਹੱਲ ਕਰੇ?
ਪਹਿਲ ਦੇ ਆਧਾਰ ਤੇ ਇਹੋ ਹੀ ਆ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ।
ਅੱਛਾ ਜੀ।
ਇੱਕ ਤੇ ਆ ਜਿਹੜਾ ਹੈਗਾ ਆਪਣਾ ਖੁਦ ਵੇਲੋ ਆਪਣਾ ਲੁ- ਅਹ ਕੀ ਉਹਨੇ ਲੁੱਟ- ਲੁੱਟਾਂ ਖੋਹਾਂ, ਇਹ ਤੇ ਕੰਟਰੋਲ ਕੀਤਾ ਜਾਵੇ।
ਜੀ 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 ਲੁੱਟਾਂ ਖੋਹਾਂ ਮੇਨ ਲੁੱਟਾਂ ਖੋਹਾਂ ਨੂੰ ਮੰਨ।
ਮੇਨ ਲੁੱਟਾਂ ਲੁੱਟਾਂ ਖੋਹਾਂ ਹੀ ਆ ਕਿ ਹੋਰ ਕੀ, ਕਿ ਨਸ਼ਾ।
ਅੱਛਾ ਜੀ, ਠੀਕ ਹੈ, thank you sir. ਨਸ਼ਾ, ਠੀਕ ਹੈ, thank you sir, thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ ਆਪਣਾ?
ਵਧੀਆ ਵਧੀਆ ਸਰ, ਬਹੁਤ ਵਧੀਆ। ਆਪਣੀ ਸੁਣਾਓ।
ਹੋਰ ਕੀ ਨਾਮ ਜੀ ਆਪਣਾ ਜੀ?
ਮੇਰਾ ਜਤਿੰਦਰਜੀਤ ਸਿੰਘ।
ਸਰ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਹੁਣ ਅ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ, ਤਰਨਤਾਰਨ ਜਿਮਣੀ ਚੋਣ ਦਾ ਐਲਾਨ ਹੋ ਚੁੱਕਾ ਅਤੇ ਚੌਦਾਂ ਨੂੰ ਰਿਜ਼ਲਟ ਆਉਣਾ ਹੈ, ਸਮੱਸਿਆਵਾਂ ਜਿਹੜੀਆਂ ਕੀ ਨੇ ਸ਼ਹਿਰ ਦੀਆਂ, ਹਲਕੇ ਤਰਨਤਾਰਨ ਦੀਆਂ?
ਸਰ, ਸਭ ਤੋਂ ਵੱਡੀ ਸਮੱਸਿਆ ਤੇ ਪਹਿਲਾਂ ਸ਼ਹਿਰ ਦੇ ਪ੍ਰਬੰਧਨ ਦੀ ਆ, ਵੀ ਜਿਹੜਾ ਸ਼ਹਿਰ ਦੇ ਵਿੱਚ ਕੂੜਾ ਕਰਕਟ ਉਹਦਾ ਢੇਰ ਬਹੁਤ ਲੱਗੇ ਹੋਏ ਆ।
ਜੀ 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 ਜੀ
ਅਸੀਂ ਚਾਹੁੰਦੇ ਆ ਵੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ, ਕਿਉਂਕਿ ਇਹ ਗੁਰੂ ਅਰਜਨ ਸਾਹਿਬ ਦੀ ਨਗਰੀ ਆ, ਉਹ ਪਵਿੱਤਰ ਨਗਰੀ ਆ, ਧਾਰਮਿਕ ਨਗਰੀ ਆ।
ਜੀ ਜੀ ਜੀ
ਇੱਥੇ ਜਿਹੜਾ ਬਾਹਰ ਦਾ ਵਿਦੇਸ਼ੀ ਸ਼ਰਧਾਲੂ ਆਉਂਦਾ ਜਾਂ ਕੋਈ ਆਪਣੇ ਬਾਹਰ ਤੋਂ ਜ਼ਿਲ੍ਹੇ ਤੋਂ ਬਾਹਰ ਦਾ ਵੀ ਆਉਂਦਾ ਨਾ, ਉਹ ਬੜਾ ਮਹਿਸੂਸ ਹੁੰਦਾ ਵਾ ਵੀ ਸ਼ਹਿਰ ਦੇ ਵਿੱਚ ਜਿਸ ਹਿਸਾਬ ਨਾਲ ਕੂੜੇ ਦੇ ਢੇਰ ਲੱਗੇ ਆ।
ਜੀ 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 ਜੀ
ਅਸੀਂ ਚਾਹੁੰਦੇ ਹਾਂ ਕੋਈ ਸਾਫ਼ ਸਫਾਈ ਦਾ ਪ੍ਰਬੰਧਨ ਜਾਂ ਜ਼ਿਆਦਾ ਵਧੀਆ ਹੋ ਜਾਏ। ਕੁਛ ਸੜਕਾਂ ਦੀ ਪ੍ਰੋਬਲਮ ਆ ਰਹੀ ਆ, ਕੁਝ ਸੜਕਾਂ ਜਿਵੇਂ ਕੋਈ ਟੋਏ ਟਾਏ ਪਏ ਆ ਜਾਂ ਰੈਨੋਵੇਟ ਹੋਣ ਵਾਲੀਆਂ, ਉਹਨੂੰ ਕਰਵਾਇਆ ਜਾਵੇ।
ਜੀ। ਅੱਛਾ ਜੀ।
ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਨਾਰਮਲ ਹਰ ਇੱਕ ਦੀ ਇਹੋ ਡਿਮਾਂਡ ਹੁੰਦੀ ਆ ਵੀ ਸ਼ਹਿਰ ਦੇ ਵਿੱਚ ਸਫਾਈ ਸੁਥਰੀ ਮੰਗੀ, ਹੋਰ ਕਿਸੇ ਨੇ ਕੀ ਮੰਗਣਾ ਹੁੰਦਾ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਇਹੋ ਚਾਹੁੰਦੇ ਆ ਵੀ ਜਿਹੜਾ ਵੀ ਆਵੇ ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਜਾਵੇ।
ਜੀ ਜੀ ਜੀ, ਇਸ ਦੇ ਨਾਲ ਨਾਲ ਪਿੰਡਾਂ ਦੀਆਂ ਵੀ ਕੀ ਸਮੱਸਿਆਵਾਂ ਜੋ ਕੋਈ ਧਿਆਨ?
ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਪ- ਸਮੱਸਿਆ ਭਾਜੀ ਅੱਜ ਕੱਲ੍ਹ ਜੇ ਹੜ੍ਹਾਂ ਦੇ ਕਰਕੇ ਕਈ ਪਿੰਡ ਤਾਂ ਤਬਾਹ ਹੋ ਗਏ, ਚਲੋ ਆਪਣੇ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਿਰਪਾ ਰੱਖੀ ਆ, ਉਹਦੇ ਵਿੱਚ ਵੀ ਸੜਕਾਂ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਆ ਕਿ ਕਿਉਂਕਿ ਸੜਕਾਂ ਦੀ ਰੈਨੋਵੇਸ਼ਨ ਹੋਣ ਵਾਲੀ ਆ ਕਈਆਂ ਥਾਵਾਂ ਤੇ, ਕੋਈ ਕੂੜਾ ਪਰ ਮਤਲਬ ਕਿ ਹੁਣ ਪਿੰਡਾਂ ਨਾਲ ਸੰਬੰਧਿਤ ਉਹ ਮਸਲੇ ਹੁੰਦੇ ਆ ਜਿਹੜੇ ਘਰੋਂ ਘਰੀ ਚੱਲਦੇ ਪਏ ਹੁੰਦੇ ਆ।
ਜੀ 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 ਜੀ
ਅਸੀਂ ਚਾਹੁੰਦੇ ਆ ਵੀ ਜਿਹੜੇ ਜੋ ਵੀ ਆ ਸ਼ਹਿਰ ਦੇ ਵਿੱਚ ਜਿਹੜਾ ਵੀ ਆਵੇ, ਉਹ ਵਿਕਾਸ ਨੂੰ ਜ਼ਰੂਰ ਤਰਜੀਹ ਦੇਵੇ।
ਜੀ।
ਅਸੀਂ ਚਾਹੁੰਦੇ ਆ ਵੀ ਤਰਨਤਾਰਨ ਸ਼ਹਿਰ ਦੇ ਜਿਹੜਾ ਜ਼ਿਲ੍ਹਾ ਬਣਿਆ ਨਾ, ਇਹਨੂੰ ਇੱਕ ਵਾਰੀ ਜ਼ਿਲ੍ਹਾ ਵਿਖਾਇਆ ਜਾਵੇ ਵੀ ਜ਼ਿਲ੍ਹਾ ਬਣਿਆ ਵਾ।
ਅੱਛਾ ਜੀ, ਵਿਖਾਇਆ ਜਾਵੇ। ਕੀ ਮ- ਕਿਵੇਂ ਵੇਖਦੇ ਹੋ ਕਿ ਅ, ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿਵੇਂ ਆਮ ਆਦਮੀ ਪਾਰਟੀ ਦੇ ਪਹਿਲੇ ਐਮਐਲਏ ਜਿਨ੍ਹਾਂ ਦੇ ਕਰਕੇ ਹੁਣ ਚੋਣ ਹੋਣ ਜਾ ਰਹੀ ਹੈ, ਜਿਹੜੇ ਕਿ ਸਵਰਗ ਸੁਧਾਰ ਚੁੱਕੇ ਨੇ, ਕਿ ਅ, ਸਾਢੇ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਉਹ ਵਿਕਾਸ ਨੂੰ ਕਿਵੇਂ ਵੇਖਦੇ ਹੋ ਜੀ?
ਪਰ ਸਾਢੇ ਤਿੰਨ ਸਾਲ ਦੇ ਵਿੱਚ ਵਿਕਾਸ ਤਾਂ ਦਿਸਿਆ ਨਹੀਂ ਮੈਨੂੰ ਕੋਈ ਕਿਤੇ, ਕਿਉਂਕਿ ਅਸੀਂ ਵੀ ਸ਼ਹਿਰ ਵਾਲੇ ਆ, ਚਲੋ ਸ਼ਹਿਰ ਦੇ ਵਿੱਚ ਰਹਿੰਦੇ, ਮੈਂ ਕਿਸੇ ਨੂੰ ਬ- ਬ- ਮਤਲਬ ਕਿ ਕਹਿਣਾ ਨਹੀਂ ਚਾਹੁੰਦਾ ਕੁਛ ਵੀ, ਪਰ ਸ਼ਹਿਰ ਦੇ ਵਿੱਚ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ।
ਅੱਛਾ ਜੀ। ਜੀ ਜੀ ਜੀ।
ਸਾਨੂੰ ਤਾਂ ਹੁਣ ਇਹ ਆ ਵੀ ਅੱਗੋਂ ਜਿਹੜਾ ਜਿਹੜਾ ਵੀ ਐਮ ਐਲ ਏ ਆਵੇ ਤੇ ਉਹ ਕੁਛ ਕਰਕੇ ਵਿਖਾਵੇ।
ਨਹੀਂ, ਠੀਕ। ਜੀ ਜੀ।
ਅਸੀਂ ਨਹੀਂ ਕਹਿੰਦੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਜਿਹੜਾ ਵੀ ਆਵੇ, ਜਿਹੜਾ ਵੀ ਆਵੇ ਉਹ ਸ਼ਹਿਰ ਨੂੰ ਕੋਈ ਸਾਫ਼ ਸੁਥਰਾ ਕਰਕੇ ਵਿਖਾਵੇ, ਕਿਉਂਕਿ ਅਸੀਂ ਹਰ ਬੰਦੇ ਨੇ ਇਹ ਤਰਜੀਹ ਦਿੱਤੀ ਹੁੰਦੀ ਆ ਵੀ ਸ਼ਹਿਰ ਦੇ ਵਿੱਚ ਜਿਹੜਾ ਵੀ ਆਵੇ ਉਹ ਆਪਣਾ ਬਣ ਕੇ ਆਵੇ, ਵੀ ਇਹ ਸ਼ਹਿਰ ਨੂੰ ਵਿਕਾਸ ਕਰੇ।
ਕੁਝ ਕਰ ਜਿਹੜਾ ਵੀ ਆਵੇ। ਜੀ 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 ਜੀ
ਕੋਈ ਲਾਂਘਾ ਆਉਂਦਾ, ਜਿਵੇਂ ਪੁਲ ਦੀ ਸਮੱਸਿਆ ਆ ਰਹੀ ਆ, ਟ੍ਰੈਫਿਕ ਦੀ ਸਮੱਸਿਆ ਆ ਰਹੀ ਆ, ਹਰ ਪੁਲ ਦੇ ਉੱਤੇ ਘੰਟਾ ਘੰਟਾ ਜਾਮ ਲੱਗਾ ਰਹਿੰਦਾ, ਕੋਈ ਇਹ ਸਮੱਸਿਆ ਨੂੰ ਨਿਜਾਤ ਦਵਾਈ ਜਾਵੇ, ਕਿਉਂਕਿ ਸ਼ਹਿਰ ਵਾਸੀ ਤੇ ਜ- ਹਰ ਇੱਕ ਨੂੰ ਕਾਹਲੀ ਹੁੰਦੀ ਅੱਜ ਕੱਲ੍ਹ, ਤੇ ਹਰ ਬੰਦਾ ਹੀ ਉਹ ਲਾਂਘੇ ਉਹ ਆ, ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਲਾਂਘਾ ਵਾ ਇਹਨੂੰ ਸਹੀ ਕੀਤਾ ਜਾਵੇ।
ਜੀ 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 ਜੀ। Thank you. ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.